ਕੈਂਦਾ ਜ਼ਿਲ੍ਹੇ ਦੇ ਪਿੰਡ ਫੁੱਲੋ ਖਾਰੀ ਵਿਖੇ ਪਾਈ ਜਾ ਰਹੀ ਗੈਸ ਪਾਈਪਲਾਈਨ ਦਾ ਪਿੰਡ ਵਾਲਿਆਂ ਵੱਲੋਂ ਕੀਤਾ ਵਿਰੋਧ ਕਿਹਾ ਰੈਫਾਇਨਰੀ ਵੱਲੋਂ ਕੀਤੀ ਜਾ ਰਹੀ ਹੈ ਧੱਕੇਸ਼ਾਹੀ ਪ੍ਰਸ਼ਾਸਨ ਪਹੁੰਚਿਆ ਜੇਸੇ ਵੀ ਮਸ਼ੀਨਾਂ ਲੈ ਕੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਕੀਤੀ ਤਣਾਤ ਆਮਲਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਫੁੱਲੋ ਖਾਰੀ ਦਾ ਜਿੱਥੇ ਗੈਸ ਪਾਈਪਲਾਈਨ ਗੁਜਰਾਤ ਗੈਸ ਪਾਈਪਲਾਈਨੜੀ ਹੈ ਉਹ ਰੈਫਾਇਨਰੀ ਤੋਂ ਪਾਈ ਜਾ ਰਹੀ ਸੀ ਤਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਸ ਨੂੰ ਖੇਤਾਂ ਵਿੱਚ ਹੀ ਪਾਈ ਜਾਵੇ ਇਸ ਨੂੰ ਨਾ ਕੇ ਪਿੰਡ ਵੀ ਦੀ ਪਾਈ ਜਾਵੇ ਲੇਕਿਨ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਨਕਸ਼ੇ ਦੇ ਮੁਤਾਬਕ ਪਾਈ ਜਾ ਰਹੀ ਹੈ ਤੇ ਪਿੰਡ ਵਾਸੀ ਨੇ ਕਹਿਣਾ ਕਿ ਇਹਨਾਂ ਵੱਲੋਂ ਕੋਈ ਨਕਸ਼ਾ ਨਹੀਂ ਦਿਖਾਇਆ ਗਿਆ ਇਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਜਿੱਥੇ ਇਸ ਦਾ ਵਿਰੋਧ ਕੀਤਾ ਗਿਆ ਉੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਨਾਤ ਕੀਤੀ ਗਈ ਅਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਵੀ ਰੂਲਾਂ ਦੇ ਮੁਤਾਬਕ ਜੋ ਵੀ ਸਹੀ ਹੋਵੇਗਾ ਉਹ ਉਹਨਾਂ ਵੱਲੋਂ ਆਪਾਂ ਕੀਤਾ ਜਾਵੇਗਾ ਅਗਰ ਇਸ ਨੂੰ ਲੈ ਕੇ ਪਿੰਡ ਵਾਲਾ ਨੂੰ ਕੋਈ ਇਤਰਾਜ਼ ਆ ਹੈ ਤਾਂ ਉਹ ਇਸ ਨੂੰ ਲੈ ਕੇ ਕੋਰਟ ਦਾ ਸਹਾਰਾ ਲਾ ਸਕਦੇ ਆਂ ਦੇਖੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਰ੍ਹਾਂ ਦੀ ਕੀਤੀ ਹੋਈ ਹੈ ਤੇ ਗੈਸ ਪਾਈਪ ਲੈਣਾ ਜਿਹੜੀ ਉਹ ਬਟਿੰਡਾ ਦੇ ਪਿੰਡ ਫੁੱਲੋ ਖਾਰੀ ਵਿਖੇ ਪਾਈ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਆਪਣਾ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਆਏ ਹੋਏ ਹਨ ਅਤੇ ਪਿੰਡ ਵਾਲਿਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਇਸ ਮੌਕੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਰਾਮਾ ਰੈਫਿੰਡਰੀ ਵੱਲੋਂ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜਿਸ ਦਾ ਉਹ ਜਿਸ ਨੂੰ ਲੈ ਕੇ ਉਹ ਆਪਣਾ ਇਸ ਮਾਮਲੇ ਨਾਲ ਕੇ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਆਓ ਸੁਣੋ ਸਾਨੂੰ ਕੀ ਕਹਿੰਦੇ ਨੇ ਇਸ ਬੰਦੀ ਪਿੰਡ ਵਾਸੀ ਤੇ ਪ੍ਰਸ਼ਾਸਨਿਕ ਅਧਿਕਾਰੀ ਨਾ ਮਨਿਆ ਹਰਜਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਫੋਲੋ ਕਰੇ ਇੱਕ ਮਸਲਾ ਗੈਸ ਪਾਈਪ ਲਾਈਨ ਦਾ ਜਿਹੜੀ ਪਿੱਛੋਂ ਗੁਜਰਾਤ ਤੋਂ ਚੱਲ ਕੇ ਆਈ ਹੈ ਫੋਲੋਕਾਰੀ ਪਹੁੰਚ ਗਈ ਅਸੀਂ ਇਹਨਾਂ ਨੂੰ ਇਹ ਗੱਲ ਆਖੀ ਸੀ ਵੀ ਇਹ ਪਾਈਪ ਲਾਈਨ ਖੇਤਾਂ ਵਿੱਚ ਦੀ ਪਾਈ ਜਾਵੇ ਪਰ ਸਬ ਪ੍ਰਸ਼ਾਸਨ ਅਰ ਫੈਨਡਰੀ ਅਧਿਕਾਰੀ ਜਿਹੜੇ ਕੰਪਨੀ ਵਾਲੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਇਹ ਪਾਈਪ ਲਾਈਨ ਜ਼ਬਰਦਸਤੀ ਸਾਡੇ ਪਿੰਡ ਵਿੱਚ ਦੀ ਟਪਾਈ ਜਾ ਰਹੀ ਹੈ ਜੋ ਕਿ ਸਾਡੀ ਕੋਈ ਨਹੀਂ ਸੁਣਵਾਈ ਹੋਈ ਕੱਲ ਐਸਡੀਐਮ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਸਾਡੀ ਉੱਥੇ ਸੁਣਵਾਈ ਨਹੀਂ ਹੋਈ ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਆਂ ਵੀ ਜ਼ਬਰਦਸਤੀ ਇਹ ਪਾਈਪ ਨਾ ਪਾਓ ਪਾਪ ਕੇ ਲਈ ਖੇਤਾ ਬਿਜ ਦੀ ਪਾਈ ਆ ਵੇ ਪਿੰਡ ਬਿਜ ਦੀ ਨਟ ਪਾਈ ਜਾਵੇ ਪਹਿਲਾ ਪਹਿਲਾ ਵੀ ਮਿਲਿਆ ਤੁਸੀ ਇਸ ਮਸਲੇ ਤੇ ਇਸ ਮਸਲੇ ਤੇ ਪਹਿਲਾ ਸਾਡੀ ਮੌਜੂਦਾ ਪਹਜਤ ਮਿਲੀ ਆ ਅਸੀਂ ਮੇਰੇ ਸਾਹਮਣੇ ਆਈ ਸੀ ਕਿ ਉਦੋਂ ਮਿਲੀ ਉਸ ਟਾਈਮ ਤੱਕ ਕੰਮ ਬੰਦ ਹੋ ਗਿਆ ਸੀ ਇਸ ਦਾ ਉਸ ਦਾ 2023 ਚ ਚੱਲਿਆ ਸੀ ਸਿਸਟਮ ਉਦੋਂ ਅਸੀਂ ਮਿਲੇ ਸੀ ਉਦੋਂ ਇਹ ਨਕਸ਼ਾ ਵਗੈਰਾ ਪਾਸ ਕਰਦੇ ਸੀ ਅਸੀਂ ਹਟਾਤੇ ਕਿ ਉਹਦੋਂ ਰੁਕ ਗਏ ਸੀ ਹਾਂਜੀ ਉਹੀ ਗੱਲ ਹੋਈ ਇਹਨਾਂ ਨੇ ਕੀ ਕਹਰੇ ਇਹ ਤਾਂ ਕਹਿੰਦੇ ਅਸੀਂ ਪਾ ਪਾਵਾਂਗੇ ਜ਼ਬਰਦਸਤੀ ਪਾਵਾਂਗੇ ਪਾਸੇ ਆਪਣਾ ਅਰਜ ਨਹੀਂ ਅਸੀਂ ਆਪ ਛੋੜੇ ਤੇ ਪਰਚੇ ਦਰਜ ਕਰਕੇ ਹੋ ਗਏ ਹੋਰਸ ਤਾਂ ਦੇਖ ਹੀ ਲਈ ਹੁਣੀ ਭਾਈ ਕਿੰਨੀ ਫਿਰਦੀ ਐ ਸਾਠੀ ਚਾਰਜ ਵੀ ਹੋਊਗਾ ਧਮਕੀਆਂ ਦੇ ਰਿਹਾ ਸਾਨੂੰ ਬਾਰ ਬਾਰ ਠੀਕ ਹੈ ਜੀ ਤੇ ਇਹਨਾਂ ਮੈਂ ਜੀ ਸੰਦੀਪ ਸਿੰਘ ਮੇਰਾ ਨਾਮ ਜੀ ਫੋਲੋਖਰੀ ਪਿੰਡ ਆ ਅਸਲ ਗੱਲ ਪਤਾ ਕੀ ਆ ਜੀ ਇਹ ਜਿਹੜੇ ਰੂਲਾਂ ਮੁਤਾਬਕੇ ਪਾਈਪ ਲਾਈਨ ਨਹੀਂ ਪਾਈ ਜਾ ਰਹੀ ਤਿੰਨ ਚਾਰ ਵਾਰੀ ਪਹਿਲਾਂ ਸਾਨੂੰ ਰਫੈਨਰੀ ਵਾਲੇ ਕੰਮ ਚਲਾਉਂਦੇ ਜਦੋਂ ਸੀ ਰੋਕ ਦਿੰਦੇ ਸੀਗੇ ਹੂੰ ਇਹਨਾਂ ਨੂੰ ਅਸੀਂ ਕਹਿ ਰਹੇ ਹਾਂ ਸਾਨੂੰ ਡਾਕੂਮੈਂਟ ਦਿਖਾਓ ਪਰਮਿਸ਼ਨਾਂ ਦਿਖਾਓ ਸਾਰੀਆਂ ਨਕਸ਼ਾ ਵਗੈਰਾ ਸਾਰਾ ਕੁਝ ਚੈੱਕ ਕਰਾਓ ਸਾਨੂੰ ਸਾਨੂੰ ਕੋਈ ਡਾਕੂਮੈਂਟ ਨਹੀਂ ਪੇਸ਼ ਕਰਿਆ ਅੱਜ ਵੀ ਨਹੀਂ ਕਰਿਆ ਕੋਈ ਅੱਜ ਇਨੀ ਫੋਰਸ ਤਾਂ ਲਈ ਬੈਠੇ ਨਾ ਪਰ ਸਾਨੂੰ ਪ੍ਰੂਫ ਅੱਜ ਵੀ ਨਹੀਂ ਕੋਈ ਦਿਖਾ ਰਹੇ ਪਿੰਡ ਦੀ ਬਸਾਂ ਦੀ ਵਿੱਚ ਦੀ ਸੀਐਨਜੀ ਪਾ ਪਾਰੇ ਆ ਕਹਿ ਕੇ ਆਲ ਭਾਈ ਜੀ ਪਾਰੇ ਸੀਐਨਜੀ ਬਹੁਤ ਖਤਰਨਾਕ ਹੈ ਜੀ ਪਿੰਡ ਵਾਸਤੇ ਐਕਸ਼ਨ ਲਈ ਅਸੀਂ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ ਅਸੀਂ ਰਸਨਰੀ ਦੇ ਮੇਨ ਗੇਟ ਤੇ ਵੀ ਧਰਨਾ ਨਾਲ ਸ਼ੁਰੂ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਕੀ ਨਾਮ ਹੈ ਜੀ ਆਪਣਾ मेरा नाम परेश शाह है मैं मैनेजर प्रोजेक्ट्स हूं और हमारी जो कंपनी है वो जे जी, जी गवर्नमेंट कंपनी है जिसकी ये पाइपलाइन जा रही है जो हमारा रामती जगह से लेकर रिफाइनरी को कनेक्ट कर रही है ये जो पाइपलाइन है ये मोस्टली पूरी गवर्नमेंट लैंड के ऊपर ही जा रही है और आज भी जहाँ पर हम पाइपलाइन डाल रहे हैं वो पी की आ, एरिया है उस पर हम पाइपलाइन डाल रहे हैं जिसकी परमिशन हमारे पास अवेलेबल है गाँव वालों के साथ हमारा लास्ट एक डेढ़ महीने से कंटिन्यूसली बातचीत चल रहा था पंचायत के जो लीडर्स थे उनके साथ में ए डी साहब की अगुवाई में भी बहुत सारी मीटिंग्स हुई है हमने उनको समझाया भी है कि क्या सेफ्टी प्रोटोकॉल के से साथ काम हुआ है पीछे भी जो काम चल रहा था वो भी उनको दिखाया हुआ है चार पांच दिन से तो जितना भी जो काम चल रहा है वो नियम कानून के हिसाब से ही काम चल रहा है सेफ्टी प्रिकॉशंस लेके ही काम किया हुआ, हुआ है कहना भी अभी बार बार कह रहे हैं कि नक्शा या प्रॉपर के पैनी चाहिए अभी कह रहे हैं दिखाया जाए नहीं जा रहा नहीं सर हमने डे वन से ही सबको पता है कि ये जो फिरने वाली जो रोड है

ਪਾਈਪ ਲਾਈਨ ਜੋੜਨੀ ਆ ਤੇ ਇਹਦਾ ਜਿਹੜਾ ਇਹ ਨੈਚੁਰਲ ਗੈਸ ਦੀ ਪਾਈਪ ਲਾਈਨ ਆ ਜੀ ਦਾ ਸਾਰਾ ਹਾਊਸ ਹੋਲਡ ਨੂੰ ਵੀ ਬੇਨਿਫਿਟ ਆ ਜੀ ਆਪਾਂ ਕਹਿ ਲਿਆ ਇੰਡਕਸ਼ਨ ਚੁੱਲੇ ਹੁੰਦੇ ਨੇਗੀ ਉਹਦੇ ਵਿੱਚ ਜ਼ਰੂਰ ਪੈਣੀ ਇਹਨਾਂ ਨੂੰ ਤੇ ਇਸ ਪੰਚਾਇਤ ਨੂੰ ਸਾਰਾ ਫੰਡ ਆਇਆ ਵੀ ਹੋਇਆ ਉਸ ਇੰਡਕਸ਼ਨ ਚੁੱਲੇ ਵੰਡੇ ਹੋਏ ਨੇ ਇਹਨਾਂ ਨੂੰ ਉਸ ਰਿਲੇਟਿਡ ਹੀ ਇਹ ਯੂਜ਼ ਹੋਣੀ ਆ ਨੈਚੁਰਲ ਗੈਸ ਤੇ ਆਪਣੇ ਜਿਹੜੇ ਤਖਤ ਸਾਹਿਬ ਹੋ ਗਏ ਗੁਰਦੁਆਰਾ ਸਾਹਿਬ ਉਹਨਾਂ ਨੂੰ ਵੀ ਜਾਣੀ ਆ ਇਹ ਪਰ ਲੋਕਾਂ ਦਾ ਕਹਿਣਾ ਸੀ ਇਹ ਕਿਹਾ ਸੀ ਕਿ ਫਿਰ ਨਹੀਂ ਵੀ ਪਰ ਵੀ ਜਾ ਬਾਣਾ ਵਿੱਚ ਵੀ ਪਾਈ ਜਾਵੇ ਵੀ ਪਿੰਡ ਵਿੱਚ ਜਿੱਥੇ ਅਸੀਂ ਕੋਈ ਗੱਲ ਹੀ ਨਹੀਂ ਕਰੀ ਤੇ ਨਹੀਂ ਨਹੀਂ ਦਰਅਸਰ ਪਹਿਲਾ ਜੋ ਨਕਸ਼ਾ ਪਾਸ ਹੋਇਆ ਸੀਗਾ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਇਹ ਸਰਕਾਰੀ ਜ਼ਮੀਨ ਤੋਂ ਹੀ ਪਾਈ ਜਾਵੇ ਬਟ ਕੁਝ ਕਾਰਨਾ ਕਰਕੇ ਆਪਾਂ ਕੇ ਲਈ ਟੈਕਨੀਕਲ ਰੀਜ਼ਨ ਕਰਕੇ ਜਾਂ ਡਿਜ਼ਾਈਨ ਨਹੀਂ ਸਹੀ ਜਾ ਰਿਹਾ ਸੀਗਾ ਉਸ ਦਾ ਉਸ ਕਰਕੇ ਆਪਾਂ ਨੂੰ ਫਿਰ ਇੱਧਰ ਅਲਟੀਮੇਟ ਰੂਟ ਕੱਢਣਾ ਪਿਆ ਦਾ ਅੰਦੀ ਸਰ ਕੀ ਮਸਲਾ ਜੀ ਫੋਰਸ ਲੱਗੀ ਹੋਈ ਕੀ ਕਾਰਨ ਇਹ ਪਿੰਡ ਫੋਲੋ ਖਾਰੀ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਵੱਲੋਂ ਜਿਹੜੀ ਪਾਈਪ ਪਾਣੀ ਜਾਣੀ ਹੈ ਇਹਦੇ ਖੰਦ ਦੇ ਵਿੱਚ ਕੰਪਨੀ ਨੇ ਅੱਜ ਜਿਹੜਾ ਇਹ ਪਿੰਡਾਂ ਦੇ ਥੋੜਾ ਜਿਹਾ ਵਿਰੋਧ ਕਰਦੇ ਆ ਇਹਦਾ ਵੀ ਇਹ ਪਿੰਡ ਦੇ ਵਿੱਚੋਂ ਨਹੀਂ ਪੈਣੀ ਚਾਹੀਦੀ ਪਰ ਉਹ ਕੰਪਨੀ ਦਾ ਕਹਿਣਾ ਹੈਗਾ ਵੀ ਇਹਨਾਂ ਵੱਲੋਂ ਜਿਹੜੀਆਂ ਜਰੂਰੀ ਆਪਣਾ ਸਾਰੀਆਂ ਪਰਮਿਸ਼ਨਾਂ ਵਗੈਰਾ ਹੋਰ ਲਈਆਂ ਤੇ ਉਹ ਨਕਸ਼ਾ ਵਗੈਰਾ ਇਹਦਾ ਪਾਸ ਹੋਇਆ ਤੇ ਉਹਦੇ ਮੁਤਾਬਕ ਜਿਹੜੀ ਹੈ ਮਤਲਬ ਪਾਈਪ ਪਾਣੀ ਹੈ ਪਰ ਲੋਕਾਂ ਦਾ ਕਹਿਣਾ ਜੀ ਹਲੇ ਤੱਕ ਵੀ ਸਾਨੂੰ ਕੋਈ ਨਕਸ਼ਾ ਵਗੈਰਾ ਜਾਂ ਇਹਦੀ ਵੱਲ ਸਹੀ ਤਰੀਕੇ ਨਾਲ ਨਹੀਂ ਪੈ ਰਹੀ ਉਹ ਦਿਖਾ ਵੀ ਰਿਹਾ ਕਹਿੰਦੇ ਉਹਨਾਂ ਦੇ ਕਹਿਣਾ ਨਹੀਂ ਉਹ ਇੱਥੇ ਹੁਣੇ ਹੀ ਇਹਨਾਂ ਦੇ ਜਿਹੜੇ ਮਲਾਜ਼ਮ ਹੈਗੇ ਆ ਮੈਂ ਇਹਨਾਂ ਦੇ ਪਿੰਡ ਦੇ ਜਿਹੜੇ ਵਾਸੀ ਆਪਾਂ ਮੋਹਤ ਪਰ ਬੰਦੇ ਆ ਉਹਨਾਂ ਨੂੰ ਬੁਲਾ ਕੇ ਜਿਹੜਾ ਕਾਗਜ਼ ਚੈੱਕ ਕਰਾਏ ਆ ਪਰ ਉਹਨਾਂ ਦੇ ਕੁਝ ਇਤਰਾਜ਼ ਆ ਤਾਂ ਉਹਨਾਂ ਨੂੰ ਇਹਦੇ ਬਾਰੇ ਇੱਕ ਤੀਹ ਹਦਾਇਤ ਕੀਤੀ ਆ ਵੀ ਜੇ ਕੋਈ ਇਹਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੈ ਤਾਂ ਇਹ ਥਰੂ ਕੋਰਟ ਜਾਂ ਕਾਨੂੰਨੀ ਸਹਾਰਾ ਲੈ ਕੇ ਜਿਹੜਾ ਇਹਦੇ ਤੇ ਕੋਈ ਸਟੇ ਜਾਂ ਹੋਰ ਕੋਈ ਜਿਹੜੀ ਹੈਗੀ ਆ ਕਾਰਵਾਈ ਕਰ ਸਕਦੇ ਹੈਗੇ